ਇੱਥੇ 8-10 ਮਹੀਨੇ ਹੋ ਗਏ। ਤੋੜ ਇਹ। ਵਾਹ, ਤੋੜ ਭਾਈ।
ਪਿੱਛੇ ਹੀ ਹੈਗਾ, ਪਿੱਛੇ, ਪਿੱਛੇ ਹੀ ਹੈ।
ਖੋਲ ਇਹਨੂੰ।
ਆ ਚਿਕਨ ਕੇ ਨਾਮ पे ਦੇਖੋ। ਆ ਕੀ ਹੈ?
ਇਹਦਾ ਸਮਾਨ ਤੁਸੀਂ ਦੇਖ ਰਹੇ ਹੋ, ਇਹ ਗਊ ਮਾਸ ਨੂੰ ਪੈਕ ਕਰਨ ਵਾਸਤੇ ਡੱਬੇ ਬਣਾਏ ਜਾ ਰਹੇ ਸੀ। ਇਹ ਪਲੇਟਫਾਰਮ ਬਣੇ ਹੋਏ ਆ ਜਿੱਥੇ ਗਊਆਂ ਨੂੰ ਕੱਟ ਕੇ ਇਸ ਫਰੀਜ਼ਰ ਦੇ ਅੰਦਰ ਲਾਇਆ ਜਾਂਦਾ ਸੀ। ਆ ਤੁਹਾਡੇ ਸਾਹਮਣੇ ਹੈ, ਅੰਦਰ ਆ ਪੈਕਿੰਗ ਵਾਲੇ ਡੱਬੇ, ਆ ਭਰਿਆ ਹੋਇਆ ਸਾਰਾ ਸਮਾਨ ਇਹ ਤੁਹਾਡੇ ਸਾਹਮਣੇ ਹੈ। ਇਹ ਜਿਹੜੀ factory ਹੈ, ਇਹ ਪਲਾਂਟ ਲਾਇਆ ਹੋਇਆ, ਬੁੱਚੜਖਾਨੇ ਦਾ ਪਲਾਂਟ। ਇਹਦੇ ਅੰਦਰ ਮਸ਼ੀਨਾਂ, ਹੁਣੇ ਖੋਲਾਂਗੇ ਇਸ ਨੂੰ। ਇਹ ਅਸੀਂ ਅੱਜ ਛਾਪਾ ਮਾਰਿਆ, ਸਾਡੇ ਕੋਲ ਸੂਚਨਾ ਸੀ Amritsar ਦੇ ਅੰਦਰ। ਤੁਹਾਨੂੰ ਉਸ ਤੋਂ ਬਾਅਦ ਫਿਰ ਖੋਲਾਂਗੇ ਜਦੋਂ factory, ਫਿਰ ਦਿਖਾਵਾਂਗੇ ਅੰਦਰ। ਇੱਥੇ ਮਾਸ ਦੀ ਜਿਹੜੀ ਪੈਕਿੰਗ ਹੈ, ਉਹ ਹੋ ਰਹੀ ਸੀ। ਇੱਕ ਬੜੇ ਜਿਹੜਾ ਇਤਿਹਾਸ ਹੈ Amritsar ਦਾ, ਇਹ ਦੁਬਾਰਾ ਦੁਹਰਾਇਆ ਗਿਆ ਹੈ। ਗੁਰੂ ਰਾਮ ਜੀ, ਇਹ ਜਿਹੜੀ Amritsar ਧੰਨ ਧੰਨ ਗੁਰੂ ਰਾਮਦਾਸ ਜੀ ਦੀ ਨਗਰੀ, ਜਿੱਥੇ ਅੰਗਰੇਜ਼ਾਂ ਦੇ ਸਮੇਂ ਇਹ ਪੈਕਿੰਗ ਦਾ ਸਮਾਨ ਤੁਸੀਂ ਦੇਖ ਰਹੇ ਹੋ, ਇਹ ਗਊ ਮਾਸ ਨੂੰ ਪੈਕ ਕਰਨ ਵਾਸਤੇ ਡੱਬੇ ਬਣਾਏ ਜਾ ਰਹੇ ਸੀ। ਇਹ ਪਲੇਟਫਾਰਮ ਬਣੇ ਹੋਏ ਆ ਜਿੱਥੇ ਗਊਆਂ ਨੂੰ ਕੱਟ ਕੇ ਇਸ ਫਰੀਜ਼ਰ ਦੇ ਅੰਦਰ ਲਾਇਆ ਜਾਂਦਾ ਸੀ। ਆ ਤੁਹਾਡੇ ਸਾਹਮਣੇ ਹੈ, ਅੰਦਰ ਆ ਪੈਕਿੰਗ ਵਾਲੇ ਡੱਬੇ, ਆ ਭਰਿਆ ਹੋਇਆ ਸਾਰਾ ਸਮਾਨ ਇਹ ਤੁਹਾਡੇ ਸਾਹਮਣੇ ਹੈ। ਹਾਂਜੀ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਭਾਈ ਨਾਲ ਆ ਜਾਓ।
ਮੇਰਾ ਨਾਮ ਜੈਗਪਾਲ ਲਾਲੀ, ਹਿੰਦੂ ਨੇਤਾ।
ਤੇ ਅੱਜ ਅੱਜ Amritsar ਥਾਣਾ ਚਾਟੀਵਿੰਡ ਪੁੱਜੇ ਹੋ, ਕੀ ਕਾਰਨ ਹੈ?
ਅਸੀਂ Amritsar ਚਾਟੀਵਿੰਡ ਥਾਣਾ ਪਹੁੰਚੇ ਹਾਂ। ਸਾਨੂੰ ਸਤੀਸ਼ ਜੀ ਦਾ ਫੋਨ ਆਇਆ ਸੀ। ਇਹ ਸਤੀਸ਼ ਜੀ ਰਾਸ਼ਟਰੀ ਪ੍ਰਧਾਨ ਨੇ ਗਊ ਰਕਸ਼ਾ ਦਲ ਦੇ, ਪਿਛਲੇ ਲੰਬੇ ਸਮੇਂ ਤੋਂ ਗਊ ਦੀ ਰੱਖਿਆ ਲਈ ਕੰਮ ਕਰ ਰਹੇ ਨੇ। ਕਈ ਕੇਸ ਇਹਨਾਂ ਨੇ, ਕਈ ਪਰਚੇ ਦਰਜ ਕਰਾਏ। ਜਿਹੜੇ ਸਲਾਈਡਿੰਗ ਕਰਦੇ, ਗਊ ਹੱਤਿਆ ਕਰਦੇ ਆ, ਉਹਨਾਂ ਦੇ ਕਈ ਕਾਰਖਾਨੇ ਫੜੇ। ਗੱਲ ਮੁੱਦੇ ਦੀ ਹੈਗੀ ਆ, ਦੇਖੋ ਹੱਤਿਆ ਤੇ ਹੱਤਿਆ ਹੀ ਆ। ਤੁਸੀਂ ਆਮ ਵੇਖਦੇ ਹੋਵੋਗੇ ਕਿ ਗਲੀ ਦੇ ਵਿੱਚ ਕਿਸੇ ਕੁੱਤੇ ਨੂੰ ਵੀ ਸੋਟੀ ਮਾਰ ਦਿੰਦੇ, ਉਹਦੇ ਤੇ ਪਰਚਾ ਦਰਜ ਕਰ ਦਿੰਦੇ ਆ, ਤੇ ਗਊ ਦੀ ਹੱਤਿਆ ਉਹਦੇ ਤੇ 302 ਦਾ ਪਰਚਾ ਕਿਉਂ ਨਹੀਂ ਦਰਜ ਕਰਦੇ? ਇਹ ਜਿਹੜੀਆਂ ਰਾਜਨੀਤੀ ਸਰਕਾਰਾਂ, ਸਰਕਾਰ ਕਿਸੇ ਦੀ ਵੀ ਹੋਵੇ, ਇਹ ਸਾਡੇ ਹਿੰਦੂਆਂ ਨਾਲ, ਸਾਡੇ ਧਰਮ ਨਾਲ, ਸਾਡੇ ਸਨਾਤਨ ਨਾਲ ਕਰਦੇ ਖਿਲਵਾੜ।
ਪ੍ਰਧਾਨ ਜੀ, ਤੁਹਾਨੂੰ ਲੱਗਦਾ ਨਹੀਂ ਪ੍ਰਸ਼ਾਸਨ ਦੀ ਅਣਗਹਿਲੀ, ਕਿਉਂਕਿ ਮੇਨ ਰੋਡ ਦੇ ਉੱਤੇ factory ਪਾਈ ਗਈ ਹੈ, ਇੰਨੇ ਭਾਰੀ ਮਾਤਰਾ ਨਾਲ ਮਾਸ ਵੀ ਪਾਇਆ ਗਿਆ, ਡੇਲੀ ਟਰੱਕ ਕਹਿੰਦੇ ਅਪ ਡਾਊਨ ਹੁੰਦੇ, ਫਿਰ ਵੀ ਕੋਈ ਨਿਗਰਾਨੀ ਨਹੀਂ ਰਹੀ?
ਭਾਜੀ, ਗੱਲ ਕਰੀਏ ਬੜੀ ਦੂਰ ਜਾਂਦੀ ਹੈ ਸਰਕਾਰਾਂ ਦੀ। ਸਰਕਾਰਾਂ ਚਾਹਣ ਤੇ ਪਰਿੰਦਾ ਪਰ ਨਹੀਂ ਮਾਰ ਸਕਦਾ। ਤੇ ਉੱਥੇ factory ਦੇ ਵਿੱਚ ਗਊ ਮਾਸ ਫੜਿਆ ਗਿਆ। ਕਿੰਨੇ ਡੱਬੇ ਫੜੇ ਗਏ ਜੀ? 165 ਡੱਬੇ। ਉਹ ਕੁਝ ਦੱਸੋ ਮੈਨੂੰ, ਰਾਤੋਂ ਰਾਤ ਬਣ ਗਏ?
5 ਕੁਇੰਟਲ ਖੁੱਲਾ।
ਆਫਟਰ ਆਲ ਗਊ ਮਾਤਾ ਕਿਤੋਂ ਨਾ ਕਿਤੋਂ ਤੇ ਲਿਆਂਦੀ ਉਹਨਾਂ ਨੇ। ਗਊ ਮਾਤਾ ਆਪੇ ਚੱਲ ਕੇ ਤੇ ਆਈ ਨਹੀਂ, ਰਾਤ ਨੂੰ ਤੇ ਆਈ ਨਹੀਂ। ਟਰੱਕ ਆਏ ਹੋਣਗੇ, ਉਤਰੇ ਹੋਣਗੇ, ਉੱਥੇ ਕਟਿੰਗ ਵੀ ਹੋਈ ਹੋਏਗੀ, ਉਹਦਾ ਬਲੱਡ ਵੀ ਕਿਤੇ ਗਿਆ ਹੋਏਗਾ। ਕਿਆ ਪਤਾ ਹੀ ਨਹੀਂ ਲੱਗਾ? ਇਹ ਤੇ ਫਿਰ ਨੈਗਲੀਜੈਂਸੀ ਫਿਰ ਕਵਾਂਗੇ, ਫਿਰ ਪੁਲਿਸ ਦੀ ਨੈਗਲੀਜੈਂਸੀ ਹੈ। ਜੇ ਪੁਲਿਸ ਨੂੰ ਪਤਾ ਹੀ ਨਹੀਂ ਲੱਗਾ ਕਿ ਸਲਾਈਡਿੰਗ ਹਾਊਸ ਚੱਲਣ ਡਿਆ, ਗਊਆਂ ਦੇ ਵੱਧ ਹੋਣ ਡਿਆ, ਤੇ ਫਿਰ ਯੁੱਧ ਨਸ਼ੇ ਵਿਰੁੱਧ, ਫਿਰ ਨਸ਼ੇ ਵਿਰੁੱਧ ਜਿਹੜਾ ਯੁੱਧ ਚੱਲਣ ਡਿਆ, ਫਿਰ ਯੁੱਧ ਕਾਹਦਾ ਜੀ? ਫਿਰ ਨਸ਼ਾ ਕਿੱਥੋਂ ਰੁਕ ਜੂਗਾ ਜੇ ਗਊ ਸਰੇਆਮ ਟਰੱਕਾਂ 'ਚ? ਦੇਖੋ, ਗਾਈਆਂ ਜਿਹੜੀਆਂ ਹੈਗੀਆਂ ਉਹ ਕੋਈ ਉਪਜ ਤੇ ਹੈਗੀ ਨਹੀਂ ਕਿ ਧਰਤੀ ਤੋਂ ਗਈਆਂ। ਆਫਟਰ ਆਲ ਕਿਸੇ ਨਾ ਕਿਸੇ ਜਗ੍ਹਾ ਤੋਂ ਤੇ ਲਿਆਂਦੀਆਂ ਗਈਆਂ ਤੇ ਲਿਆ ਕੇ ਇੱਥੇ ਕੱਟੀਆਂ ਗਈਆਂ ਤੇ ਨਾਕਿਆਂ ਤੋਂ ਆਈਆਂ, ਤੇ ਨਾਕਿਆਂ ਤੋਂ ਗਾਈਆਂ ਨਿਕਲੀਆਂ ਕਿਵੇਂ? ਇਹ ਫੜਨਾ ਗਊ ਰਕਸ਼ਾ ਦਲ ਵਾਲਿਆਂ ਦਾ ਕੰਮ ਹੈ। ਇਹ ਵਿਚਾਰੇ ਦਿਨ ਰਾਤ ਭੱਜੇ ਫਿਰਦੇ ਆ, ਆਪਣੇ ਕੋਲੋਂ ਤੇਲ ਫੂਕਦੇ ਆ, ਆਪਣੀਆਂ ਜਾਨਾਂ ਜੋਖਮ ਮੰਨਦੇ ਆ।
ਉਹੀ ਨਾ ਪ੍ਰਧਾਨ ਜੀ, ਪ੍ਰਸ਼ਾਸਨ ਦਾ ਕੰਮ ਆਪ ਕਰ ਰਹੇ।
ਇਹ ਕੰਮ ਤੇ ਪ੍ਰਸ਼ਾਸਨ ਦਾ, ਪ੍ਰਸ਼ਾਸਨ ਨੇ ਤਨਖਾਹ ਦੇਣ ਡਿਆ। ਜਾਂ ਤਾਂ ਫਿਰ ਪ੍ਰਸ਼ਾਸਨ ਨੂੰ ਚਾਹੀਦਾ ਕਿ ਗਊ ਰਕਸ਼ਾ ਦਲ ਵਾਲਿਆਂ ਨੂੰ ਰਜਿਸਟਰ ਕਰਨ, ਇਹਨਾਂ ਨੂੰ ਸੈਲਰੀ ਦੇਣ, ਪੋਸਟ ਬਣਾਉਣ ਕੋਈ ਗਊ ਰਕਸ਼ਾ ਦਲ ਦੀ, ਸਰਕਾਰ ਬਣਾਵੇ ਪੋਸਟ, ਇਹਨਾਂ ਦੀ ਸੈਲਰੀ ਲਾਣ, ਇਹਨਾਂ ਨੂੰ ਤੇਲ ਦੇਣ।
ਪ੍ਰਧਾਨ ਜੀ, ਤੁਹਾਡੀ ਸ਼ਿਵ ਸੈਨਾ ਜਾਂ ਪੂਰੀਆਂ ਸੰਸਥਾਵਾਂ।